Welcome to Pendu matt vlogs. ਆਪ ਤੁਹਾਨੂੰ ਮਿਲਾਉਂਦੇ ਹਾਂ ਅੱਜ ਨਵੇਂ ਸ਼ੂਟ ਤੇ ਨਵੇਂ ਕਲਾਕਾਰਾਂ ਨਾਲ। ਵਿੱਚ ਨੂੰ ਤੁਸੀਂ ਜਾਣਦੇ ਹੋਵੋਗੇ ਕਿਹੜੇ ਕਿਹੜੇ ਆ। ਇੱਧਰੋਂ ਮੈਂ Billa Mehraj, ਇੱਧਰ ਸਾਡੇ ਟੀਮ ਦੇ ਬੰਦੇ, ਇੱਧਰ ਵੀਡੀਓ ਸ਼ੂਟ ਹੋਈ ਜਾਂਦੀਆਂ।
ਅਸੀਂ ਦੁਪਹਿਰੇ ਕਰਾਂਗੇ, ਅਸੀਂ ਏਸੀ ਦੇ ਵਿੱਚ ਬੈਠ ਕੇ ਇਹਨਾਂ ਨੂੰ ਨਹੀਂ ਧੁੱਪੇ ਕਿੱਕਰ ਦੀ ਛਾਂ 'ਚ।
ਦੇਖ ਲਓ, ਮਾਂ ਹੋ ਕੇ ਮਾਂ ਹੋ ਕੇ ਦੇਖ ਲਓ ਕਿੰਨਾ ਖੁਸ਼ ਹੁੰਦੀ ਹੈ।
ਨਹੀਂ ਹੈ ਨਾ ਫਿਰ।
ਆ ਭੈਣਾਂ ਐਨਕਾਂ ਨਿਗਾਹ ਵਾਲੀਆਂ ਲਾ ਲਈਆਂ ਕਿਉਂ ਹੀ ਲਾਈਆਂ ਵਾ?
ਹਾਂ ਵੀਰੇ, ਨਿਗਾਲੀਆਂ ਡੇਢ ਨੰਬਰ ਬਣਵਾਈਆਂ।
ਬਣਵਾਈਆਂ ਠੀਕ।
ਸਾਰਾ ਦਿਨ ਫੋਨ ਦੇਖਦੀ ਰਹਿੰਦੀ ਸੀ, ਉਦੋਂ ਮੈਂ ਇਹਨੂੰ ਇੰਨਾ ਟੋਕਦੀ ਵੀ ਭਾਈ ਕੁੜੀਏ ਨਾ ਫੋਨ ਦੇਖਿਆ ਕਰਨਾ, ਪਰ ਇਹ ਕਾਹਨੂੰ ਹਟਦੀ ਸੀ।
ਹੂੰ ਬਲੌਗ ਹੂੰ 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 ਬਲੌਗ ਬਣਾਉਂਦੇ ਸੀ ਤਾਂ ਕਰਕੇ ਨਿਗਾਹ ਘਟ ਗਈ।
ਹਾਂ।
ਹੋਰ ਕੈਮਰਾਮੈਨ ਜੀ, ਤੂੰ ਵੀ ਕਹਿ ਦਿਆ ਕਰ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਨਾਲ ਨਾਲ, ਹਰੇਕ ਵੀਡੀਓ 'ਚ ਕਹਿ ਦਿਆ ਕਰ।
ਹਾਂਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ?
ਕਟੋਰੀ ਤਾਂ ਖਵਾ ਯਾਰ। ਹਾਂ, ਛੋਟੇ ਹੁੰਦੇ ਖਾਂਦੇ ਹੁੰਦੇ ਸੀ ਉਹ ਅਸੀਂ।
ਕਟੋਰੀ ਖਾਣੀ ਆ? ਮੈਂ ਹੁਣ ਵੀ ਖਾਣਾ।
ਠੀਕ ਆ।
ਬੜੀ ਘੰਟੇ ਲੱਗਦੀ ਹੁਣ।
ਬੜੀਆਂ ਅਸੀਂ ਕਲਾਸ ਦੀਆਂ ਕੁੜੀਆਂ ਨੂੰ ਬੂਟਾਂ ਥੱਲੇ ਘਸਾ ਘਸਾ ਖਵਾਈਆਂ।
ਹੂੰ, ਲੈ।
ਆਹ ਲਓ ਜੀ, ਕਟੋਰੀ ਖਾ ਰਹੇ ਹਾਂ ਆਪਾਂ। ਇਹ ਤਾਂ ਸਾਡੇ ਇੰਸਪੈਕਟਰ ਸਾਹਿਬ, ਇੰਸਪੈਕਟਰ ਕੇ ਹੌਲਦਾਰ,
ਸਿਪਾਹੀ।
ਸਿਪਾਹੀ, ਸਿਪਾਹੀ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੇ ਕਿਵੇਂ ਹੋ?
ਹੂੰ ਤੇ ਬਾਈ ਇਹ ਨਾਲੇ ਨਾਲੇ YouTube ਤੇ ਕੰਮ ਕਰਦਾ, ਨਾਲੇ ਸਰਕਾਰੀ ਨੌਕਰੀ, ਤਨਖਾਹ ਚੱਕਦਾ ਰਾਸ਼ਟਰਪਤੀ ਦੇ ਖਾਤੇ ਚੋਂ।
ਹੂੰ। ਤੇ ਨਾ ਨਾ, ਨਜ਼ਾਰਾ ਬਈ ਨਜ਼ਾਰਾ।
ਹੂੰ ਦਿਨੇ ਇੱਥੇ, ਰਾਤ ਨੂੰ ਨਾਈਟ ਡਿਊਟੀ। ਇਹ ਵੀ ਮੇਰੇ ਵਾਂਗੂ ਨਾਈਟ ਡਿਊਟੀ ਕਰਦਾ।
ਹੋਰ ਹੋਰ ਕਾਇਮ ਆ ਸਾਰੇ?
ਹੂੰ।
ਕਿਵੇਂ ਹੋ, ਕੀ ਕਰਦੇ ਹੋ?
ਜਿੱਥੇ ਬਾਰਾਂ ਵੱਜ ਕੇ ਸੀਨ, ਦਸ ਮਿੰਟ ਹੋਰ ਲੇਟ ਲੱਗ ਜੂਗਾ।
ਸਾਰਿਆਂ ਦਾ ਬਣਾ ਲਾ ਉਹਦੇ।
ਹੂੰ
ਉਹਨੇ ਤਾਂ ਸਕੂਟਰੀ ਫੜ ਕੇ ਘਰ ਨੂੰ ਲੈ ਕੇ ਆ ਸੁੱਖ ਨੂੰ।
ਚੱਲੀ ਸਾਡੀ ਟੀਮ।
ਦਸ ਮਿੰਟ ਹੋਰ ਸੀਨ ਲੇਟ ਲੱਗ ਜੂਗਾ। ਤੂੰ ਦ- ਪਹਿਲਾਂ ਸਿਓ ਲੈ ਕੇ ਆ, ਸੁੱਖ ਨੂੰ ਲੈ ਕੇ ਆ ਜਾ ਕੇ ਚੜਾ ਕੇ।
ਇੱਧਰ ਆਪਣੇ ਰੋਟੀ ਬਣੀ ਜਾਂਦੀ ਹੈ ਸਾਰਿਆਂ ਦੀ। ਤੇ ਚੱਲੇ। ਤੇ ਉਹ ਆਂਟੀ ਸੁੱਤੇ ਪਏ ਆ। ਸਰਪੰਚ ਸਾਹਿਬ, ਉਹ ਜਰਨੈਲ ਬਚੋਲਾ ਸਾਹਿਬ ਬੈਠੇ ਨੇ, YouTube ਦੇਖੀ ਜਾਂਦੇ ਆ। ਅੱਛਾ, ਆਪਣੀ ਵੀਡੀਓ ਦੇਖੀ ਜਾਂਦੇ ਮੁਕਲਾਵਾ ਦੀ?
ਨਾ ਨਾ, ਉਹਦੀ ਮਨਿੰਦਰ ਦੀ।
ਮਨਿੰਦਰ ਦੀ, ਠੀਕ ਆ।
ਸਿੱਧੂ ਮਨਿੰਦਰ ਤੇ ਬੋਲਿਆ।
ਆਪਣਾ ਚੈਨਲ ਸਾਰੇ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਯਾਰ। ਨਵਾਂ ਨਵਾਂ ਚੱਲਿਆ ਆਪਣਾ ਕੰਮ ਵੀ, ਤੇ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਲਿਓ। ਬਾਕੀ ਮੈਂ ਸੋਹਣਾ ਲੱਗ ਰਿਹਾ। ਤੇ ਆਪਣਾ ਲੋਕੇਸ਼ਨ ਦੇਖ ਲਓ ਨਵੀਂ। ਇਹ ਲੈੜਾ ਬਾਈ ਕਹਿੰਦੇ ਘਰ, ਵਿਰਾਟ ਬਾਈ ਕਹਿੰਦੇ ਆ। ਬਾਈ ਦੀਆਂ ਪਈਆਂ ਹਨਾ, ਜਿਹੜੀ ਜਿਹੜੀ ਫਿਲਮ ਕਰੀ ਆ ਬਾਈ ਨੇ, ਸਾਕ ਨਾਨਕ ਸ਼ੱਕ ਅਮਰੋ ਦਰਿਆ। ਤੇ ਆ ਬਰਾੜ ਬਾਈ ਦਾ ਸਕੈਚ।
ਹੂੰ, ਟਰੋਫੀਆਂ ਟਰੋਫੀਆਂ।
ਮੈਂ ਬੜਾ ਕਾਲਾ ਹੋ ਗਿਆ।
ਮੈਂ ਤਾਂ ਬੜਾ ਕਾਲਾ, ਮੇਰੇ ਬਾਹਾਂ ਬਹੁਤ ਕਾਲੀਆਂ ਹੋ ਗਈਆਂ। ਉਹ ਡਿਊਟੀ ਦੇ ਧੁੱਪੇ ਖੜਾਈ ਰੱਖਦੇ ਆ। ਆ ਦੇਖੀ, ਤੇਰਾ ਤਾਂ ਗੋਰੀਆਂ ਜੇ, ਤੇਰਾ ਤਾਂ ਠੀਕ ਆ ਕਿ ਨਹੀਂ?
ਅਤੇ ਹਾਂ, ਮੇਰਾ ਬੜਾ ਕਾਲਾ ਹੋ ਗਿਆ ਮੈਂ।
ਇਹ ਧੁੱਪੇ ਆਪਾਂ ਧੁੱਪੇ ਕੰਮ ਕਰਦੇ ਰਹਿੰਦੇ ਨਾ, ਤਾਂ ਕਰਕੇ। ਤੇਰੀ ਡਿਊਟੀ ਕਿਹੜੀ ਜਗ੍ਹਾ ਹੁੰਦੀ ਆ ਹੁਣ?
ਰਾਮਪੁਰ।
ਰਾਮਪੁਰੇ। ਰਾਮਪੁਰੇ ਕਿੱਥੇ ਜੀ?
ਰਾਮਪੁਰ ਉਹਦੇ ਨਹੀਂ ਏਡੀ ਆਪਣਾ।
ਠੀਕ ਆ। ਮੇਰੀ ਏਮਜ਼ ਡਿਊਟੀ ਹੁੰਦੀ ਆ। ਜੇ ਕੋਈ ਨੋ ਪਾਰਕਿੰਗ 'ਚ ਗੱਡੀ ਲਾਉਂਦਾ ਤਾਂ ਮੈਂ ਹੀ ਫਾਈਨ ਕਰਦਾ ਹੁੰਦਾ ਉਹਦਾ ਤਿੰਨ ਚਾਰ ਤਿੰਨ ਸੌ ਰੁਪਈਆ, ਤੇ ਚਲਾਨ ਜੇ ਚੱਕ ਕੇ ਲੈ ਜਾਂਦਾ, ਟੋਅ ਕਰਕੇ ਲੈ ਜਾਂਦਾ ਮੈਂ, ਫਿਰ ਅੱਠ ਸੌ ਰੁਪਈਆ।
ਉੱਤੋਂ ਕਹਿੰਦੇ ਬਣਾਉਣਾ।
ਉਹ ਆਹ ਗੱਲ ਨਹੀਂ ਕਰਨੀ ਉੱਤੋਂ ਉੱਤੋਂ ਵਾਲੀ। ਮੈਂ ਇਮਾਨਦਾਰ ਬੰਦਾ, ਉੱਤੋਂ ਵਾਲੀ ਉਤਲੀ ਕਮਾਈ ਨਹੀਂ ਖਾਂਦਾ ਮੈਂ। ਮੇਰੇ ਜਿੰਨਾ ਇਮਾਨਦਾਰ ਕੌਣ ਆ ਉੱਥੇ?
ਥੱਲੀ ਗਵਾਈ ਖਾ ਲਿਆ ਕਰ ਫਿਰ।
ਨਹੀਂ, ਰਿਸ਼ਵਤ ਨਹੀਂ ਲੈਂਦੇ ਅਸੀਂ।
ਕਿਉਂ?
ਆ ਬਾਈ ਦਾ ਚੈਨਲ ਦਿਖਾਓ, ਬਾਈ ਦਾ ਚੈਨਲ, ਇਹ ਜੱਟ ਫੈਮਿਲੀ।
ਜੱਟ ਫਿਲਮੀ ਚੈਨਲ ਆਪਣਾ ਹੈ।
ਇਹ ਇਹ ਖੜ ਜਾ।
ਖੜ ਜਾ ਇੱਕ ਮਿੰਟ। ਉਹ ਜੱਟ ਫਿਲਮੀ।
ਠੀਕ ਆ, ਇਹ ਬਾਈ ਦਾ ਚੈਨਲ ਆ। ਬਾ ਆਪਣਾ ਵੀ ਇੱਕ ਦਿਨ ਇੰਨੇ ਫੋਲੋ ਸਬਸਕ੍ਰਾਈਬਰ ਹੋ ਜਾਣੇ ਬਲੌਗ ਤੇ, ਹੌਲੀ ਹੌਲੀ ਹੋਣਗੇ ਹਜੇ। ਚਾਹ ਲਿਆ ਕੇ ਦੇਈਏ?
ਓਏ ਜੀ ਕਰੀ ਜਾਂਦਾ ਚਾਹ ਪੀਣ ਨੂੰ ਯਾਰ।
ਚਾਹ ਲਿਆ ਦਿੰਦੇ ਆਪਾਂ, ਮੰਗਾਈਏ।
ਗੁੱਡੀ ਦੇ ਪ੍ਰਾਹੁਣੇ ਚ ਤੇ ਕੱਚੇ ਘਰ ਦਾ ਸੀਨ ਪਤਾ ਇੱਕ ਪਹਿਲਾ ਸੀਨ ਹੀ।
ਗੁੱਡੀ ਦੇ ਪਰਾਉਣੇ ਵਾਲੀ। ਹਾਂ,
ਚੱਲ ਮੈਂ ਤੈਨੂੰ ਦੱਸ ਕੇ ਪੁੱਛ ਕੇ ਦੱਸੂਗੀ ਚੰਗਾ, ਤੇ ਨਾਲ ਮੇਰੇ ਵਾਲਾ ਦੱਸੂਗੀ।
ਕੱਚੇ ਘਰ ਦਾ ਪਤਾ ਇੱਕ
ਠੀਕ ਹੈ।
ਠੀਕ ਆ।
ਹਾਂ, ਚੰਗਾ ਚੰਗਾ, ਠੀਕ ਹੈ, ਚੰਗਾ।
ਪਹਿਲਾ ਸੀਨ ਜਮਾ ਪਹਿਲਾ ਸੀਨ ਉਸੇ ਥਾਂ ਦੋਨੇ ਸੀਨ
ਹਾਂ ਹਾਂ,
ਸਣੀ ਓਏ,
ਉਸੇ ਕੱਪੜਿਆਂ 'ਚ ਜੇ ਤਿੰਨੇ
ਚੰਗਾ।
ਸਣੀ,
ਜਾਣੀਆਂ ਆਈਆਂ, ਉਦੋਂ ਬਾਅਦ ਫਿਰ ਤਿੰਨੇ ਆ ਜਾਣੀਆਂ।
ਨਾ ਗਲਤ ਲੱਗ ਗਿਆ ਤੂੰ ਵੀ।
ਗਲਤ ਲੱਗ ਗਿਆ।
ਹਾਂ, ਮੈਂ ਆ ਕੇ ਜਾਊਂ, ਜ਼ਰੂਰ ਆ ਕੇ ਜਾਊਂ।
ਸਣੀ,
ਅੱਛਾ, ਇਹ ਤਾਂ ਇਹ ਤਾਂ ਕਰਦੀ ਆਏ ਆ।
ਚਾਹ ਪਹੁੰਚਦੀ ਕਰੀਏ?
ਹਾਂ, ਉਹ ਮੈਨੂੰ ਸਭ ਤੋਂ ਵਧੀਆ ਲੱਗੀ।
ਮੈਂ ਵੀ ਸੋਚਿਆ, ਮੈਂ ਯਾਰ ਆਹ ਤਾਂ ਲੰਬਾ ਹੀ ਦੇਖੀ ਉਹੀ ਦੁਬਾਰੇ ਫਿਰ ਤੁਰੀ ਜਾਂਦਾ।
ਚਾਹ ਲਿਆ ਕੇ ਦੇਵਾਂ? ਆਲ ਸਟਾਈ ਜਾਂਦਾ।
ਲਿਆ ਸਕਦਾ ਮੇਰਾ ਛੋਟਾ ਭਰਾ ਤੂੰ।
ਬਣੀ ਨਹੀਂ, ਮੈਂ ਲਿਆ ਦਿੰਦਾ।
ਆਏ
ਰੋ- ਰੋਟੀ ਵਾਲੇ ਭਾਂਡੇ ਸਾਫ਼ ਹੋਈ ਜਾਂਦੇ ਅੱਜ ਤਾਂ।
ਮੈਂ ਕਰਜ਼ਾ ਲਾ ਕੇ ਸੌਂ ਲੱਗੇ।
ਮੇਰੇ ਫੇਸਬੁੱਕ ਤੇ ਇਹਨੂੰ
ਕਾਹਦਾ?
ਇੱਕ ਗੱਲ ਬਿੱਲੇ, ਤੇਰੇ ਨਾਲ ਵਾਅਦਾ ਰਹਿ ਗਿਆ।
ਨਹੀਂ ਦੱਸ
ਹੂੰ।
ਮੈਂ ਕਰੀ ਨਾ ਘਰ ਦੇ ਪੈਸੇ ਦੇਣੇ ਆ ਸੱਤਵੇਂ ਮਹੀਨੇ ਚ, ਉਦੋਂ ਬਾਅਦ
ਹਾਂ। ਕਿਹੜੀ ਜਗ੍ਹਾ ਜਾਣਾ?
ਘੁੰਮਣ ਬਸ ਕਿਤੇ ਨਾ ਕਿਤੇ ਬੰਦੇ।
ਘੁੰਮਣ, ਠੀਕ ਆ।
ਪਿਛਲੀ ਵਾਰ ਆਹ ਦਿਨਾਂ 'ਚ ਪਤਾ ਕਿੱਥੇ ਸੀਗਾ ਮੈਂ?
ਹੂੰ।
ਸਿੰਗਾਪੁਰ ਬੈਠਾ ਸੀਗਾ ਲਗਾਤਾਰ ਗਿਆਰਾਂ ਦਿਨ ਸਿੰਗਾਪੁਰ ਲਾ ਕੇ ਆਇਆ, ਉੱਨੀ ਦਿਨ ਮਲੇਸ਼ੀਆ ਲਾ ਕੇ ਆਇਆ ਤੇ ਸੱਤ ਦਿਨ ਦੁਬਈ ਲਾ ਕੇ ਆਇਆ।
ਹੂੰ ਹੂੰ ਹੂੰ।
ਮੈਂ ਓਏ ਵੇਲੇ ਕਹਿੰਦਾ ਹੈ ਬਾਈ,
ਠੀਕ ਆ। ਦੁਬਈ 'ਚ ਕੀ ਕੀ ਦੇਖ ਕੇ ਆਇਆ ਫਿਰ?
ਨਜ਼ਾਰਾ ਬਾਈ ਫੁੱਲ ਵਧੀਆ ਹੈ, ਤਾਂ ਗਰਮੀ ਹੈ।
ਕਹਿੰਦਾ ਡੀਸੀ ਦੇ ਵੇਟ ਬੰਦੇ ਬੜੇ ਭਾਰੀ ਜਾਂਦੇ ਇਦਾਂ ਦਾ ਮਨਿੰਦਰ ਤੋਂ ਇਕੱਠੇ ਵੀ ਨਹੀਂ ਹੋਏ ਹੋਏ।
ਠੀਕ ਆ। ਹੋਰ?
ਮੈਂ ਨਹਾਉਣ ਜਾ ਰਹਾ ਹੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ? ਮੈਂ ਨਹਾਉਣ ਜਾ ਰਿਹਾ, ਠੀਕ ਹੈ ਜੀ।
ਹੋਰ ਬਾਈ ਜੀ?
ਤੇ ਮੇਰੇ ਤੋਂ ਬਾਅਦ ਜਿਹੜੀ ਮੇਰੀ ਚੁਗਲੀ ਕਰਨੀ ਹੋਈ ਕਰ ਸਕਦੇ ਹੋ। ਓਕੇ।
ਯਾਰ ਮਾਮਾ,
ਇਹ
ਮਾਮੇ ਚੁਗਲੀ ਕਰਨ ਲੱਗਿਆ ਸੀ ਮੈਂ ਬਲੌਗ 'ਚ।
ਅੱਛਾ, ਕਰ ਲਓ ਕਰ ਲਓ।
ਕਰ ਲੈ, ਕਰ ਲੈ।
ਚੱਲ ਰਹਿਣ ਦੇ ਯਾਰ, ਮਾਮਾ ਵਧੀਆ ਬੰਦਾ ਯਾਰ।
ਪਸ਼ੂ ਚੋਰੀ ਨਹੀਂ ਹੋਏ ਜਿਹੜੇ ਦੇ, ਕਹਿੰਦਾ ਐਮਐਲਏ ਤੱਕ ਉਹ ਕਰਾਂਗੇ, ਐਮਐਲਏ ਤੋਂ ਫੋਨ ਕਰਾਵਾਂਗੇ। ਓਏ ਸਨੀ ਕਹਿੰਦੇ ਪਸ਼ੂ ਚੋਰੀ ਪਿੱਛੇ
ਪਸ਼ੂ ਚੋਰੀ ਤੇ
ਇਹ ਕਹਿੰਦੇ
ਜਗਦੇਵ ਕਹਿੰਦਾ ਕਹਿੰਦਾ ਐਮਐਲਏ ਤੋਂ ਫੋਨ ਕਰਾਉਣੇ ਆ। ਕਹਿੰਦਾ ਲੈ ਉਹ ਤਾਂ ਤੂੰ ਮੇਰਾ ਗਵਾਹੀ ਦਿੱਤੀ ਹੈ ਵੀ ਇਹਨਾਂ ਨੇ ਨਹੀਂ ਉਹ ਕਰੇ ਹੈ, ਕਿਹਨੇ ਗਵਾਹੀ ਦਿੱਤੀ ਹੈ?
ਮੈਂ
ਹਾਂ ਹਾਂ, ਕਹਿੰਦਾ ਮੈਂ ਉਹ ਉਹ ਨਹੀਂ ਹੁੰਦਾ।
ਇੱਥੇ ਯਾਰ ਐਡੀ ਗੱਲ ਕਦੋਂ ਨਹੀਂ ਹੁੰਦੀ ਜਿੱਡੀ ਇਹ ਕਹਿ ਦਿੰਦੇ ਆ। ਮੁੜ ਕੇ ਹੁਣ ਕਿਹਨੂੰ ਐਮਐਲਏ ਬਣਾਉਣਗੇ?
ਤੇ ਉਹੀ ਤਾਂ ਮੈਂ ਕਹਿੰਦਾ
ਐਮ ਐਲ ਏ ਮੈਂ ਮੇਰੇ ਥੋੜੀ ਸ਼ਕਲ ਹੈ ਲੱਗਦੀ ਆ ਮਰਤਨ ਵਾਲੀ।
ਸਰਪੰਚ ਮੈਂਬਰ ਦੁਬਾਰੇ ਕਹਿੰਦਾ ਫੇਰ ਉਹ ਕਰਤਾ। ਮੈਂ ਇੰਨਾ ਕੁਛ ਤਾਂ ਯਾਰ ਫਿਰ ਮੈਂਬਰ ਤੋਂ ਪੈਸਾ ਆਉਣਾ ਹੀ ਔਖਾ ਹੋ ਜੂ ਹੈਂ। ਪੁੱਛ ਕੇ ਗੱਲ ਕਰਿਆ ਕਰੋ ਵੀ ਕਿੰਨੀ ਕੁ ਵੀ ਕਾਸਟਿੰਗ ਕਰ ਸਕਦੇ ਹਾਂ ਆਪਾਂ।
ਹੂੰ।
ਯਾਰ ਪਤਾ ਸੀ ਸਰਪੰਚੀ ਬਣਾਈ ਸੀ ਕਿੰਨਾ ਹੈ ਲੰਗੂ ਨਾਣਾ ਇਕੱਠਾ ਕੀਤਾ ਸੀ, ਚਾਲੀ ਹਜ਼ਾਰ ਰੁਪਏ ਇੱਕ ਦਿਨ ਲਾਦਾ ਸੀ ਅਸੀਂ
ਹੂੰ ਹੂੰ ਤੇ ਪਰ ਲੱਗਣਾ ਹੀ ਆ ਹੁਣ ਜਦੋਂ ਖਰਾਬ।
ਤੂੰ ਕਿਹੜੀ ਵੀਡੀਓ ਬਣਾਈ ਚਾਲੀ ਹਜ਼ਾਰ ਰੁਪਏ ਲਾ ਕੇ?
ਸਰਪੰਚੀ।
ਸਰਪੰਚੀ ਕਿੰਨੀ?
ਚੱਲੀ ਪਤਾ ਕਿੰਨੀ ਸੀ ਉਹ? ਚੌਦਾਂ ਲੱਖ।
ਠੀਕ ਆ। ਤੇ ਚੌਦਾਂ ਲੱਖ ਦੇ ਕਿੰਨੇ ਕਿੰਨੇ ਕੁ ਪੈਸੇ ਬਣ ਜਾਂਦੇ YouTube ਤੇ?
ਮੇਨ ਲੀਡ ਮੇਨ ਲੀਡ ਤੇ ਸੀਗਾ ਮੈਂ, ਢਾਈ ਤਿੰਨ ਕੁ ਲੱਖ ਰੁਪਇਆ ਬਣ ਗਿਆ ਸੀ ਉਹਦਾ।
ਠੀਕ ਆ।
ਓਏ ਚੱਲ ਠੀਕ ਆ, ਠੀਕ ਆ।
ਹੈਂ,
ਹਾਂ, ਇਹੋ ਜਿਹੀ ਚੀਜ਼ ਨਹੀਂ ਪੁੱਛੀ ਜਾਂਦੀ, ਕੱਟਦੇ ਇਹਨੂੰ, ਜਿਹੜੀ ਸੌ ਦੀ ਕੱਟਦੇ ਆ।
ਠੀਕ ਆ। ਇੰਨਾ ਕਿਹੜਾ ਚੱਲਣ ਲੱਗਿਆ
ਚੱਲਦਾ ਨਹੀਂ
ਓਏ, ਇਹ ਕਿਹੜਾ ਚੱਲਦਾ ਹੈ ਤੇ ਵਿਊ ਤਾਂ ਪੰਜ ਆਉਂਦੇ ਚੈਨਲ ਤੇ।
ਤੇਰਾ ਹੈਗਾ ਤੇਰਾ, ਫਿਰ ਤੂੰ ਪਾ ਦੇ ਆਪਦਾ ਕੋਈ।
ਹਾਂ, ਫੇਰ ਹੀ ਆਪਾਂ ਵੱਡੇ ਚੈਨਲ ਤੇ ਨਾ ਪਾਵੇ।
ਲੱਗੀ ਆ ਵੀ ਤਿੰਨ ਲੱਖ ਦੇ ਗਈ ਸੀ ਸਾਨੂੰ ਉਹ ਚਾਲੀ ਹਜ਼ਾਰ ਲੱਖ।
ਹੂੰ
ਕਹਿੰਦਾ ਤੁਸੀਂ ਕਿਹੜੀ ਚਾਲੀ ਤੇ ਚਾਲੀ ਲਾਤਾ।
ਹੂੰ
ਠੀਕ ਆ।
ਆਰਟਿਸਟ ਪਤਾ ਕਿੰਨੇ ਸੀ ਉਹਦੇ 'ਚ?
ਉਹ ਰੌਲਾ ਤਾਂ ਹੀ ਹੈ ਨਾ ਫਿਰ ਜਿਹੜੀ ਤੇ ਲਾਉਂਗੇ ਉਸਨੂੰ ਪਤਾ ਵਿਸ਼ਵਾਸ ਹੀ ਹੈ ਵੀ ਇੰਨੇ ਤੇ ਹੋਊਗੀ।
ਬਾਈ ਹੂੰ ਬਾਈ ਤਾਂ ਲੱਗਦਾ ਸਰਪੰਚ ਵਾਲਾ ਰੋਲ ਵੀ ਵਧੀਆ ਕਰ ਦੂ, ਐਮ ਐਲ ਏ ਵਾਲਾ ਵੀ ਵਧੀਆ ਕਰ ਲੂ।
ਨਾ ਰੌਲਾ ਸਰਪੰਚੀ ਦਾ ਉਹ 'ਚ ਸੀਗਾ ਮੈਂ ਥਾਣੇਦਾਰ। ਜਿਹੜੀ
ਹੂੰ
ਤੇ
ਸਰਪੰਚੀ ਸੀ, ਜਿਹੜੇ ਇੱਕ ਰੌਲਾ ਸਰਪੰਚੀ ਦਾ ਸੀਗਾ,
ਹਾਂ,
ਹੂੰ
ਉਹਦੇ ਤੇ ਕੀਤਾ ਸੀ ਅਸੀਂ ਪੰਦਰਾਂ ਹਜ਼ਾਰ ਰੁਪਇਆ ਖਰਚਾ। ਉਹ ਬਹੁਤ ਚੱਲ ਗਈ ਸੀ, ਤਿੰਨ ਚਾਰ ਲੱਖ ਚੱਲ ਗਈ ਸੀ ਵੀਡੀਓ।
ਠੀਕ ਆ।
ਉਹ ਵੀ ਵਧੀਆ ਇਨਕਮ ਦੇ ਗਈ ਸੀ ਸਾਨੂੰ ਲੱਖ ਰੁਪਇਆ ਉਹ।
ਠੀਕ ਆ। ਠੀਕ ਆ। ਆਪਾਂ ਦੇਖਦੇ ਹਾਂ YouTube 'ਚ ਕਿੰਨੇ ਟਾਈਮ 'ਚ ਕਾਮਯਾਬ ਹੋਵਾਂਗੇ। ਜਿੱਦੇ ਆਪਣੇ ਹਜ਼ਾਰ ਸਬਸਕ੍ਰਾਈਬਰ ਹੋ ਗਏ ਉਹਦੇ।
ਕਿਸੇ ਟਾਈਮ ਜਰਨੈਲ ਆਏ ਸੀਗੇ ਦਿਨ ਉਦੋਂ ਉਦੋਂ YouTube ਦੇ ਚੈਨਲ ਘੱਟ ਸੀ। ਉਹ ਤੋਂ ਮੈਨੂੰ ਲੱਗਦਾ ਲਾਡੀ ਦੇ ਵੀ ਹੈ ਨਹੀਂ ਸੀ ਚੈਨਲ।
ਹੂੰ
ਦੋ ਕੁ ਸਾਲ ਹੋ ਗਏ ਉਹਦੇ ਬਣਨ ਨੂੰ।
ਹਾਂ, ਤੀਜਾ ਲੱਗਿਆ ਹੈਗਾ।
ਤੇ ਕਿਹਦਾ ਤੇ ਬਾਹਲਾ ਬਾਹਲਾ ਪੁਰਾਣਾ ਪਾਉਂਦਾ ਹੁੰਦਾ ਸੀ ਤੇ ਕੰਮ।
ਤੇਰਾ ਪਹਿਲਾਂ ਸੀ ਬਈ ਤੇਰਾ?
ਜੇ ਮੰਨ ਕੇ ਚੱਲ ਅਸੀਂ ਚਾਲੀ ਹਜ਼ਾਰ ਰੁਪਇਆ ਲਾ ਦਿੰਦੇ ਸੀ ਉਹਦੇ ਤੇ ਚੈਨਲ ਤੇ, ਤੇ ਵੀਡੀਓ ਕਹਿ ਦਿੰਦੇ ਸੀ ਲੱਗ ਜੂ ਚਾਲੀ ਹਜ਼ਾਰ,
ਠੀਕ
ਹਾਂ, ਠੀਕ ਹੈ ਵੀਰੇ, ਹੋਰ ਠੀਕ ਹੈ?
ਤਾਂ ਆ ਪਤਾ ਸੀਗਾ ਵੀ ਚਾਰ ਗੁਣਾ ਪੈਸੇ ਆਉਣਗੇ।
ਹੂੰ
ਚਾਲੀ ਹਜ਼ਾਰ ਲਾ ਕੇ ਦੋ ਲੱਖ ਰੁਪਇਆ ਆਊਗਾ।
ਆਉਣਗੇ ਹੈ।
ਆਪਣਾ ਵੀਡੀਓ YouTube ਤੇ ਕਰਕੇ ਨਾ ਹਰਪ੍ਰੀਤ ਸਿੱਧੂ ਭਰ ਲੈ।
ਠੀਕ ਆ। ਤੂੰ ਵੀ ਬਣਾ ਲੈਣਾ ਸੀ ਬਾਈ ਚੈਨਲ ਚੂਨਲ ਕੋਈ। ਤੂੰ ਵੀ ਮੇਰੇ ਵਾਂਗੂ ਬਲੌਗਰ ਜਾਂ ਬਲੌਗਿੰਗ ਚੈਨਲ ਹੀ ਖੋਲ ਲੈ, ਇੱਥੇ ਹੀ ਇਹਨਾਂ ਦੇ ਬਲੌਗ ਬਣਾ ਬਣਾ ਪਾਤਾ।
ਬੜੇ ਚੈਨਲ ਬਲੌਗ ਹੋਈ ਜਾਂਦੇ ਇਕੱਠੇ, ਫਿਰ ਦੇਖਣਾ ਮੂਹਰੇ ਹੋ ਜਾਂਦਾ ਹੈਗਾ। ਇੱਕ ਚੈਨਲ ਤੇ ਪੰਜ ਪੰਜ ਬਲੌਗ ਹੋਈ ਜਾਂਦੇ ਆ, ਫਿਰ ਦੇਖਣਾ ਨੂੰ ਸਵਾਦ ਨਹੀਂ ਆਉਂਦਾ ਮੂਹਰੇ।
ਕੁਛ ਨਹੀਂ। ਲੈ, ਆਪਾਂ ਨੂੰ ਤਾਂ ਬਹੁਤ ਟਾਈਮ ਤੋਂ ਬਾਅਦ ਮਤਲਬ ਆ ਸਬਸਕ੍ਰਾਈਬਰ ਤੋਂ।
ਇਹ ਇਹ ਨਹੀਂ ਹੁੰਦਾ ਜਗਦੇਵ,
ਹੂੰ
ਹਾਂ, ਐ ਨਹੀਂ ਹੁੰਦਾ, ਤੇਰੇ ਕੋਲੇ ਅੱਡ ਆਡੀਅੰਸ ਆਉਣੀ ਆ।
ਤੇਰੀ ਅੱਡ ਆਡੀਅੰਸ ਆ, ਇਹਨਾਂ ਦਾ ਅੱਡ ਦੇਖਣਾ।
ਹੂੰ।
ਜਿਹਨੇ ਹੁਣ ਜਿਹਨੇ ਹੁਣ ਜਰਨੈਲ ਨੂੰ ਪਸੰਦ ਕਰਨਾ, ਉਹਨੇ ਜਰਨੈਲ ਨੂੰ ਹੀ ਕਰਨਾ।
ਹਾਂ, ਜਰਨੈਲ ਨੂੰ ਪਸੰਦ ਆ।
ਜਿਹਨੇ ਬਿੱਲੇ ਨੂੰ ਪਸੰਦ ਕਰਨਾ, ਉਹ ਬਿੱਲੇ ਨੂੰ ਪਸੰਦ ਕਰੂ।
ਹੂੰ।
ਜਿਹਨੇ ਹੁਣ ਐ ਕਹਤਾ ਵੀ ਸਾਨੂੰ ਜਰਨੈਲ ਪਸੰਦ ਆ, ਇੱਧਰ ਜਰਨੈਲ ਗੱਲ
ਬਈ ਜੇ ਬਈ ਜੇ ਜਗਦੇਵ ਨੇ ਮੈਂ ਕਹਿੰਦਾ ਹਰ ਇੱਕ
ਜਰਨੈਲ ਗੱਲ ਸੁਣੀ।
ਜਰਨੈਲ, ਜਿਹਨੇ ਐ ਕਹਤਾ ਵੀ ਸਾਨੂੰ ਜਰਨੈਲ ਦੀ ਐਕਟਿੰਗ ਪਸੰਦ ਆ, ਉਹਨੂੰ ਜਰਨੈਲ ਦਾ ਹੀ ਪਸੰਦ ਆ।
ਕਰੇਂਗੇ ਬਈ ਉਹ ਹੈ ਐਮਐਲਏ ਤੋਂ ਫੋਨ ਕਰਾਉਂਗਾ ਉਹਦਾ, ਕਹਿੰਦਾ ਮੈਂ ਸਰਪੰਚ ਨਹੀਂ ਬਦਲਣਾ
ਹੂੰ, ਜਰਨੈਲ ਦਾ ਡਾਇਲੋਗ ਪਸੰਦ ਹੈ।
ਮੇਰੇ ਕਹਿੰਦਾ ਸਰਪੰਚ ਮੈਂਬਰ ਤੇ ਫੇਰ ਕਰਾਉਂਗਾ ਮੈਂ।
ਡਾਇਲੋਗ ਮੈਨੂੰ ਤਾਂ ਮੈਨੂੰ ਤਾਂ ਉਹੀ ਗੱਲ ਯਾਦ ਆ ਜਾਂਦੀ ਤੇਰਾ ਮੂੰਹ ਦੇਖ ਕੇ, ਤੂੰ ਮੈਨੂੰ ਛੱਡ ਕੇ ਕੋਈ ਹੋਰ ਵਿਚੋਲਾ ਕਰ ਲਿਆ।
ਕਹਿੰਦਾ ਮੈਂ ਤਾਂ ਮੂਹਰੇ ਕੱਢੇ ਔਖਾ ਹੋ ਜੂ ਸਿਸਟਮ ਹੈ, ਪੁੱਛੇ ਵੀ ਨਹੀਂ ਤੂੰ ਕਰੇ ਨਾਲ ਹੂੰ।
ਲੱਤ ਨਹੀਂ ਕਿਹਾ ਕਰੋ ਜਿੰਨੀ ਕੁ।
ਸਣੀ ਬਾਈ, ਉਹ ਚਾਹ ਆ ਗਈ ਤੇਰੀ, ਹੁਣ ਖੁਸ਼ ਆ?
ਹੋਰ ਯਾਰ, ਹੂੰ ਮੈਂ ਬਹੁਤ ਖੁਸ਼ ਹਾਂ ਬਈ,
ਮੰਗਾਤੀ ਤੇਰੀ ਚਾਹ। ਠੀਕ ਆ।
ਮੈਂ ਬਹੁਤ ਖੁਸ਼ ਹਾਂ ਬਈ।
ਬਾਟੀ ਚ ਪਾਉਂਦੇ ਗਲਾਸ ਚ?
ਕੁਛ ਵੀ ਮਰਜ਼ੀ ਹੋਵੇ।
ਠੀਕ ਆ। ਹੁਣ ਤੇਰਾ ਸ਼ੂਟ ਹੈਗਾ ਕੋਈ?
ਸ਼ੂਟ ਵੀ ਆ, ਤਾਂ ਹੀ ਤਾਂ ਆਏ ਹੋਏ ਆ।
ਕਿਵੇਂ?
ਸ਼ੂਟ ਤੇ ਹੀ ਆ, ਤਾਂ ਹੀ ਤਾਂ ਆਏ ਹੋਏ ਆ।
ਠੀਕ ਆ, ਤਾਂ ਹੀ ਤਾਂ ਉਹ ਹੈਗਾ ਗਾ। ਉਧਰ ਆ, ਕਿੱਧਰ ਆ?
ਇੱਧਰ ਇਹ ਸਿਵਲ 'ਚ ਹੀ ਬੈਠੇ ਆ ਕਹਿੰਦੇ ਹਜੇ।
ਇਹ ਤਾਂ ਸਿਵਲ ਡਰੈਸ 'ਚ ਬੈਠੇ ਆ ਸਾਰੇ।
ਹੈਲੋ,
ਸੂਟ ਵਾਲੇ
ਮੈਂ ਤਾਂ ਤੈਨੂੰ ਉਹਨੂੰ ਕੁਛ ਨਹੀਂ ਕਹਿੰਦੀ, ਠੀਕ ਹੈ? ਮੈਂ ਤੈਨੂੰ ਫੋਨ ਲਾਏ, ਤੂੰ ਮੇਰਾ ਫੋਨ ਨਹੀਂ ਚੱਕਿਆ।
ਦੇਖ, ਆਂਟੀ ਬਲੱਡ ਵਧਾਈ ਬੈਠੀ ਆ ਓਏ।
ਪੈਸੇ ਲੈਣੇ ਤਾਂ ਹੀ ਤੈਨੂੰ ਫੋਨ ਲਾਉਂਦੇ ਸੀ। ਨਹੀਂ ਸਾਨੂੰ ਕੀ ਪਤਾ ਤੇਰੀ ਸੱਸ ਨੇ ਤੈਨੂੰ ਲੱਖ ਰੁਪਈਆ ਦੇ ਦਿੱਤਾ, ਸਾਨੂੰ ਤਾਂ ਕੋਈ
ਹੋਰ ਸਣੀ?
ਚਲੀਏ ਆਪਾਂ ਉਧਰ ਚੱਲਦੇ ਆ ਯਾਰ, ਮੋਟਰਸਾਈਕਲ ਹੈਗਾ ਉਧਰ ਚੱਲਦੇ ਆ,
ਚੱਲ ਚੱਲ ਗਏ ਮੋਟਰਸਾਈਕਲ ਉਧਰ ਕਿੱਧਰ? ਜਿੱਧਰ ਸ਼ੂਟਿੰਗ ਚੱਲੀ ਆ।
ਜਿੱਧਰ ਸ਼ੂਟ ਚੱਲੀ ਜਾਂਦਾ।
ਚਲ ਆਇਆ, ਪੰਜ ਦਸ ਮਿੰਟ ਦਾ ਬਲੌਗ ਉਧਰੋਂ ਕੱਢ ਲਿਆਉਂਦੇ ਆ।
ਚੱਲ ਆ ਜਾ, ਚਾਹ ਪੀ ਕੇ ਥੋੜੀ ਕਰ ਦੇ ਚਾਹ।
ਚਾਹ ਪੀ ਕੇ ਚੱਲਦੇ ਆ। ਇੱਧਰ ਬਿੱਲਾ ਬਲੌਗ ਵੀ ਖੁੱਲ ਚੁੱਕਿਆ ਹੈ। ਗਰਮੀ ਨੇ ਵੱਟ ਕੱਢੇ ਪਏ ਆ। ਹੂੰ
ਤੇ ਦੇਖੋ, ਬਲੌਗ ਬਲੌਗ।
ਇੱਧਰ ਵੀ ਬਲੌਗ ਬਣਦਾ ਪਿਆ। ਬਲੌਗ ਬਲੌਗ ਹੋਇਆ ਪਿਆ ਕੰਮ।
ਹਾਂ, ਵਲੌਗ ਵਲੌਗ ਹੋ ਗਿਆ ਮਿੱਤਰਾ।
ਹੂੰ ਆਪਸ ਚ ਕੀ ਆਮਣੇ ਸਾਹਮਣੇ ਕਰ ਦਿੰਦੇ ਆ।
ਸਹੀ ਗੱਲ ਆ। ਆਹ ਬਿੱਲੀ ਦਾ ਵਲੌਗ ਬਣਦਾ ਪਿਆ, ਇੱਧਰ ਮੇਰਾ ਵਲੌਗ ਬਣਦਾ।
ਚੱਕ, ਉਧਰ ਤਾਂ ਹੋ ਗਿਆ ਬੰਦ ਬਈ, ਬੈਟਰੀ ਲੋ ਤੇ ਗਰਮੀ ਬਹੁਤ ਸੀ, ਬੁਰਾ ਹਾਲ ਹੋ ਗਿਆ। ਦੇਖੋ, ਮੁੜਕੋ ਮੁੜਕੀ ਹੋਇਆ ਪਿਆ ਕੰਮ। ਤੇ ਭਿੱਜ ਗਿਆ ਮੈਂ ਤਾਂ ਆਉਂਦਾ ਆਉਂਦਾ। ਗਰਮੀ ਹੈਗੀ ਹੈ ਬਾਹਲੀ। ਐ ਗਰਮੀ 'ਚ ਵੀ ਸੋਹਣਾ ਲੱਗ ਰਿਹਾ ਮੈਂ, ਲੱਗਦਾ ਖਾਣ ਪੀਣ ਵਰਗਾ। ਤੇ ਹੁਣ ਚੱਲੇ ਆਪਾਂ ਘਰ ਨੂੰ। ਬਲੌਗ ਬਲੌਗ ਸੈਂਡ ਕਰ ਦਈਏ ਬਾਈ ਨੂੰ, ਫਿਰ ਚੱਲਦੇ ਹਾਂ ਆਪਣੇ ਬਲੌਗ। ਬਾਈ ਦਾ ਚੈਨਲ ਹੋ ਗਿਆ ਮੋਨੀਟਾਈਜ਼, ਜਾ ਕੇ ਦੇਖੋ ਕਿੱਕਰ ਸਿੰਘ ਬਲੌਗ, ਤੇ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ, Pendu matt vlogs.
ਆਹ ਜੂਸ ਸਾਹਿਬ ਤੋਂ ਲੈ ਕੇ ਆਓ।
ਨਹੀਂ ਸਣੀ,
ਹੁਣ ਇਹ ਨਾ ਵੀਰੇ,
ਆ ਦੋ ਦਿਨਾਂ 'ਚ ਮੇਰਾ ਪੰਜਾਹ ਹਜ਼ਾਰ ਦਾ
ਸਣੀ,
ਕੱਲ ਪਤਾ ਕੀ ਹੋਇਆ ਸਾਡਾ?
ਨੁਕਸਾਨ ਹੋਇਆ।
ਅਸੀਂ ਖੁਦ ਜਦੋਂ ਚੱਲੇ ਨਾ ਉੱਥੇ ਮੰਡੀ ਕਲਾਂ ਤੋਂ, ਨਵੇਂ ਟਾਇਰ ਦਾ ਉਹ ਹੋ ਗਿਆ, ਟਾਇਰ ਫਟ ਗਿਆ।
ਸਣੀ, ਗੰਜ ਤਾਂ ਪੈਂਦਾ ਬਈ ਪੈਸਾ ਆ ਗਿਆ, ਤੂੰ ਦੱਸਦਾ ਨਹੀਂ ਸਾਨੂੰ। ਲਾਟਰੀ ਲੂਟਰੀ ਪਾਈ ਹੋਣੀ ਹੈ ਕੋਈ।
ਤੀਹ ਬੱਤੀ ਹਜ਼ਾਰ ਦਾ ਘਾਟਾ ਪੈ ਗਿਆ ਸਾਨੂੰ ਦੋ ਦਿਨਾਂ 'ਚ ਸਾਡੀ।
ਆ ਦੇ ਬੱਤੀ ਹਜ਼ਾਰ ਦਾ ਘਾਟਾ ਪਿਆ, ਬੱਤੀ ਹਜ਼ਾਰ ਤਾਂ ਬਾਅਦ ਝੜ ਗਏ ਮੂਹਰੋਂ।
ਇਹ ਤਿੰਨ ਘੰਟੇ ਵਾਲੇ ਚੱਲੀ ਜਾਂਦੇ, ਸਾਡਾ ਵੀ ਸੇਮ ਇਹੀ ਸਿਚੁਏਸ਼ਨ ਆ।
ਹੂੰ ਹੂੰ
ਗੱਡੀ ਸੀਜ ਹੋ ਗਈ।
ਹਾਂ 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 ਹਾਂ, ਕੋਈ ਨਾ, ਹਾਂ ਹਾਂ, ਬੰਦਾ ਯਾਰ ਨਾਲ ਹੀ ਆਪਣੇ।
ਹਾਂ,
ਗੱਡੀ ਸੀਜ ਹੋ ਗਈ, ਇੰਜਨ ਹੀ ਗਿਆ।
ਠੀਕ ਆ।
ਨਾਨਕ ਦੁਖੀਆ ਸਭ ਸੰਸਾਰ।
ਠੀਕ ਹੈ, ਹਾਂ, ਸਾਰਾ ਸੰਸਾਰ ਹੀ ਦੁਖੀ ਹੈ ਕੋਈ ਸਾਰਾ
ਹੂੰ,
ਨਾ ਦੁਖੀ ਤਾਂ ਕਿ ਕੋਈ ਨਾ, ਮੇਰੀ ਗੱਲ ਸੁਣ, ਇੱਕ
ਵੱਡਾ ਘਾਟਾ ਖਾਦਾ।
ਠੀਕ ਆ।
ਤੈਨੂੰ ਮੈਂ ਚੀਜ਼ ਦੱਸਦਾ।
ਇੱਧਰ ਵੀ ਬਲੌਗ ਬਲੌਗ ਹੋਈ ਜਾਂਦਾ ਜੀ। ਲਾਈਟ ਗਈ ਭੱਜ। ਇੱਥੇ ਸਾਡੇ ਕਲਾਕਾਰ ਸਾਰੇ ਚਾਹ ਪੀ ਜਾਂਦੇ ਆ, ਗਰਮੀ 'ਚ ਚਾਹ ਪੀ ਜਾਂਦੇ ਆ।
ਗਰਮੀ ਨੂੰ ਗਰਮੀ ਮਾਰਦੀ ਹੈ।
ਗਰਮੀ ਨੂੰ ਗਰਮੀ ਮਾਰਦੀ ਆ।
ਹਾਂ,
ਇਹ ਤਾਂ ਮੇਕਅਪ ਲੈਣ ਵਾਲਾ ਹੋਇਆ ਪਿਆ ਮੇਰੇ ਹਿਸਾਬ ਨਾਲ।
ਕੁਛ ਨਹੀਂ ਹੁੰਦਾ ਫਿਰ।
ਮੇਕਅਪ ਦਾ ਕਿਹੜਾ ਖੜਦਾ
ਜਦੋਂ ਲਾਈਟ ਆ ਗਈ ਫਿਰ ਦੁਬਾਰੇ ਫਿਰ ਸੈੱਟ ਹੂੰ।
ਦੁਬਾਰਾ ਫੇਰ ਸੈੱਟ ਹੋ ਜੂ ਹਨਾ। ਠੀਕ ਆ। ਤੂੰ ਨਹੀਂ ਪੀਂਦਾ ਬਈ ਚਾਹ?
ਚਾਹ ਤਾਂ ਪੀ ਲਈ ਬਾਈ।
ਗਰਮੀਆਂ ਚਾਹ ਨਾ ਪੀ, ਲੱਸੀ ਪਾਣੀ ਲੱਸੀ। ਹੂੰ ਕਿੱਧਰ ਨੂੰ ਚੱਲੇ ਬਾਈ ਤੁਸੀਂ?
ਬਠਿੰਡਾ।
ਉੱਧਰ ਚੱਲਦੇ ਆ ਬਈ ਅਸੀਂ।
ਬਠਿੰਡੇ?
ਵੀਡੀਓ ਸ਼ੂਟ ਕਰਦੇ ਆ ਆਪਦੀ।
ਠੀਕ ਆ। ਮੈਂ ਕਹਾਂ ਭੈਣ ਤਾਂ ਮੈਡਮ ਹੀ ਲੱਗਦੀ ਆ।
ਹੋਰ।
ਠੀਕ ਆ। ਆ ਗਈ ਉਹ, ਆ ਗਈ ਲਾਈਟ, ਆ ਗਈ ਲਾਈਟ, ਆ ਗਈ।
ਮੈਂ ਮਾੜਾ ਜਿਹਾ ਪੁੱਛੂਗਾ।
ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਆਪਣਾ ਉੱਧਰ ਖੜੇ, ਆਪਣਾ ਵਹੀਕਲ ਉੱਧਰ ਖੜਾ ਤੇ ਆਪਾਂ ਚੱਲੇ ਹੁਣ ਘਰ ਨੂੰ। ਧੁੱਪ ਬਹੁਤ ਹੋ ਗਈ ਇੱਥੇ, ਲਾਈਟ ਵੀ ਹੈ ਨਹੀਂ ਤੇ ਫੋਨ ਦੀ ਬੈਟਰੀ ਵੀ ਬਾਰਾਂ ਪਰਸੈਂਟ ਆ। ਤੇ ਆ ਕਿਵੇਂ ਖੜਾ ਪੋਜ ਮਾਰੀ ਜਾਂਦਾ ਰੇ, ਕਿਉਂ ਪੋਜ ਮਾਰੀ ਜਾਂਦਾ ਖੜਾ। ਤੇ ਹੁਣ ਆਪਾਂ ਵੀ ਏਸੀ ਦੀ ਇੱਧਰਲਾ ਏਸੀ ਛੱਡ ਲਾ, ਆਪਾਂ ਵੀ ਏਸੀ ਦੀ ਹਵਾ ਲੈ ਲਈਏ। ਛੱਡ ਲੈਣਾ ਇੱਧਰਲਾ ਏਸੀ, ਛੱਡਣਾ ਇੱਧਰਲਾ ਏਸੀ, ਆਪਾਂ ਵੀ ਏਸੀ ਦੀ ਹਵਾ ਲੈ ਲਈਏ। ਹੈਂ
ਮੈਂ ਕਿ ਬਈ ਯਾਰ ਫੋਨ ਬੰਦ ਹੋਇਆ ਪਿਆ, ਫੋਨ ਚਾਰਜਰ ਹੀ ਨਹੀਂ ਲੈਂਦੇ ਮੈਨੂੰ ਕੋਈ।
ਕਿਹੜਾ ਸੀ ਟਾਈਪ ਲੱਗਦਾ? ਮੇਰੇ ਵਾਲਾ ਲੱਗਣਾ ਨਹੀਂਗਾ।
ਡੱਡੂ ਜਿਹੀ ਦੇ ਦੇ।
ਮੈਂ ਚੱਲਿਆ ਘਰੇ, ਚੱਲਿਆ ਮੈਂ। ਆ ਬਾਈ ਕਿੱਧਰ ਨੂੰ ਚੱਲਿਆ ਚੱਕ ਕੇ ਬੈਗ ਬੂਗ ਆਪਣਾ? ਕਿੱਧਰ ਨੂੰ ਚੱਲਿਆ ਬਾਈ ਬੈਗ ਚੱਕ ਕੇ?
ਮੈਂ ਬਠਿੰਡੇ।
ਸਕੂਟੀ ਤੇ?
ਹੋਰ।
ਫਿਰ ਇਕੱਠੇ ਚੱਲਦੇ ਆ।
ਹਾਂ, ਇਕੱਠੇ ਚੱਲ, ਮੈਂ ਤਾਂ ਕਹੀ ਜਾਂਦਾ।
ਠੀਕ ਆ। ਹੂੰ ਤੁਸੀਂ ਉਧਰਲੇ ਪਾਸੇ, ਉਧਰ ਕਰੀ ਬਈ, ਉਧਰ ਕਰੀ।
ਹਾਂ, ਮੈਂ ਬਠਿੰਡੇ ਜਾਣਾ ਕੰਮ ਯਾਰ। ਨਹੀਂ, ਮੈਂ ਬਾਜ਼ਾਰ 'ਚ।
ਠੀਕ ਆ, ਚਲ ਬਾਅਦ ਚੱਲਦੇ ਆ ਆਪਾਂ। ਮੇਰਾ ਮੋਟਰਸਾਈਕਲ ਕਿੱਥੇ ਆ? ਆ ਕੋਲ ਹੀ ਖੜਾ, ਉਧਰ ਪਿੱਛੇ ਝਾਕੀ ਜਾਂਦਾ ਮੈਂ, ਮੋਟਰਸਾਈਕਲ ਕਿੱਥੇ ਖੜਾ ਮੇਰਾ।
ਮੋਟਰਸਾਈਕਲ।
ਚੱਲ ਚੰਗਾ ਬਾਈ, ਬਾਏ।
ਬਾਈ, ਲਵ you.
ਹੈਂਡ ਸ਼ੇਕ। ਚੱਲ ਚੰਗਾ ਬਾਈ, ਚੱਲ ਚੰਗਾ ਕੰਗਾ।
ਬਾਏ ਬਾਏ ਬਾਏ।
ਆਪਾਂ ਉਹਦਾ ਬੈਗ ਦਾ ਸਮਾਨ ਚੈੱਕ ਕਰ ਲਈਏ ਸਾਰਾ ਹੈਗਾ। ਆ ਛੱਡ ਲਓ ਨਾ ਏਸੀ ਜਾਂ ਦੋ ਮਿੰਟ ਹਵਾ ਲੈ ਲਈਏ।